ਜੀ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮੁਸਕਾਨ। ਘਰ ਦੇ ਵਿੱਚ ਬੇਖੌਫ ਦਾਖਲ ਹੋ ਕੇ ਸੁੱਤੇ ਪਏ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਬਰਨਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪੁਰਾਣੀ ਰੰਜਿਸ਼ ਨੇ ਖੂਨੀ ਰੂਪ ਧਾਰ ਲਿਆ ਹੈ। ਤਾਂ ਬਰਨਾਲਾ ਸ਼ਹਿਰ ਇੱਕ ਵਾਰ ਫੇਰ ਗੋਲੀਆਂ ਦੀ ਗੂੰਜ ਨਾਲ ਦਹਿਲ ਉੱਠਿਆ ਹੈ। ਘਰ ਦੇ ਵਿੱਚ ਸੁੱਤੇ ਪਏ ਇਕਲੌਤੇ ਪੁੱਤ ਤੇ ਗੋਲੀਆਂ ਚੱਲੀਆਂ ਨੇ। ਵਿਧਵਾ ਮਹਿਲਾ ਪੁਲਿਸ ਮੁਲਾਜ਼ਮ ਦਾ ਇਕਲੌਤਾ ਪੁੱਤ ਹੈ ਜਿਸ ਤੇ ਗੋਲੀਆਂ ਚੱਲੀਆਂ ਨੇ ਤੇ ਜ਼ਖਮੀ ਪੁੱਤ ਨੂੰ ਹਸਪਤਾਲ ਲੈ ਕੇ ਜਾ ਰਹੇ ਚਾਚੇ ਤੇ ਵੀ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਬਰਨਾਲਾ ਦੇ ਯੂਨੀਵਰਸਿਟੀ ਕਾਲਜ ਨੇੜੇ ਸੰਧੂ ਪੱਤੀ ਤੋਂ ਇਹ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਕੁਝ ਅਣਪਛਾਤੇ ਵਿਅਕਤੀਆਂ ਨੇ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ ਇੱਕ ਨੌਜਵਾਨ ਅਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ ਅਤੇ ਇੱਕ ਹੋਰ ਨੌਜਵਾਨ ਵੀ ਗੋਲੀਆਂ ਦਾ ਸ਼ਿਕਾਰ ਹੋਇਆ ਹੈ। ਤਾਂ ਪੰਜ ਤੋਂ ਛੇ ਦੇ ਕਰੀਬ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਦੋ ਨੌਜਵਾਨ ਦੀ ਦੋ ਨੌਜਵਾਨਾਂ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਤੋਂ ਬਠਿੰਡਾ ਦੇ ਏਮਸ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਸਰਕਾਰੀ ਹਸਪਤਾਲ ਦੇ ਵਿੱਚ ਰੋਂਦੇ ਕੁਰਲਾਉਂਦੇ ਸਰਬਜੀਤ ਕੌਰ ਨੇ ਦੱਸਿਆ ਹੈ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਬਤੌਰ ਹੋਮ ਗਾਰਡ ਵਿੱਚ ਮੁਲਾਜ਼ਮ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਘਰ ਦੇ ਵਿੱਚ ਸੁੱਤੇ ਪਏ ਸੀ ਤਾਂ ਤਿੰਨ ਦੇ ਕਰੀਬ ਨੌਜਵਾਨਾਂ ਨੇ ਉਹਨਾਂ ਦੇ ਘਰ ਦਾ ਬਾਹਰਲਾ ਗੇਟ ਤੋੜ ਕੇ ਉਹ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਕਮਰੇ ਦੇ ਵਿੱਚ ਸੁੱਤੇ ਪਏ ਉਸਦੇ ਇਕਲੌਤੇ ਪੁੱਤ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਵਿੱਚ ਬਾਈ ਸਾਲਾਂ ਦਾ ਪੁੱਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਤਾਂ ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹ ਵੀ ਸਹਿਮ ਜਾਂਦੇ ਨੇ। ਪੁੱਤ ਦੀ ਹਾਲਤ ਜਿਹੜੀ ਆ ਉਹ ਗੰਭੀਰ ਹੈ ਤੇ ਆਕਾਸ਼ਦੀਪ ਜਿਹੜਾ ਪੁੱਤ ਦਾ ਨਾਂ ਦੱਸਿਆ ਜਾ ਰਿਹਾ, ਆਕਾਸ਼ਦੀਪ ਦਾ ਚਾਚਾ ਜਦ ਜ਼ਖਮੀ ਪੁੱਤ ਨੂੰ ਹਸਪਤਾਲ ਲਿਜਾਣ ਲਈ ਜਾ ਰਿਹਾ ਸੀ ਤਾਂ ਬੇਖੌਫ ਹੋ ਕੇ ਬਦਮਾਸ਼ਾਂ ਨੇ ਦੁਬਾਰਾ ਫਿਰ ਉਸਦੇ ਚਾਚੇ ਅਤੇ ਉਸਦੇ ਪੁੱਤ ਨੂੰ ਰਸਤੇ ਦੇ ਵਿੱਚ ਘੇਰ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ ਜ਼ਖਮੀ ਦਾ ਚਾਚਾ ਮੱਖਣ ਸਿੰਘ, ਉਸਦੇ ਹੱਥ ਦੇ ਵਿੱਚ ਦੋ ਗੋਲੀਆਂ ਲੱਗੀਆਂ ਨੇ ਤੇ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਰੋਂਦੀ ਹੋਈ ਸਰਬਜੀਤ ਕੌਰ ਨੇ ਕਿਹਾ ਹੈ ਕਿ ਪਹਿਲਾਂ ਵੀ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ, ਜਿਸ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਕੋਲ ਕਈ ਵਾਰ ਸ਼ਿਕਾਇਤ ਕੀਤੀ ਸੀ, ਪਰ ਕੋਈ ਹੱਲ ਨਾ ਹੋਣ ਕਰਕੇ ਅੱਜ ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤ ਦੀ ਹਾਲਤ ਬਹੁਤ ਗੰਭੀਰ ਹੈ, ਹਮਲਾਵਰਾਂ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਘਰ ਦੇ ਕਮਰੇ ਦੇ ਬੈੱਡ ਉੱਪਰ ਜਿੱਥੇ ਗੋਲੀ ਦੇ ਚੱਲੇ ਜਿਹੜੇ ਕਾਰਤੂਸ ਨੇ ਉਹ ਮਿਲੇ ਨੇ, ਉੱਥੇ ਹੀ ਘਰ ਦੇ ਬਾਹਰ ਗਲੀ ਦੇ ਵਿੱਚ ਜ਼ਿੰਦਾ ਕਾਰਤੂਸ ਵੀ ਮਿਲੇ ਨੇ। ਇਸ ਘਟਨਾ ਦੇ ਨਾਲ ਹੀ ਨੇੜੇ ਇੱਕ ਹੋਰ ਦੂਜੀ ਘਟਨਾ ਵੀ ਵਾਪਰੀ ਹੈ, ਜਿਸ ਦੇ ਵਿੱਚ ਇੱਕ ਹੋਰ ਨੌਜਵਾਨ ਅਰਵਿੰਦ ਕੁਮਾਰ ਨੂੰ ਵੀ ਗੋਲੀਆਂ ਲੱਗੀਆਂ ਨੇ। ਗੋਲੀਆਂ ਲੱਗਣ ਕਾਰਨ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ।
ਤਾਂ ਬਰਨਾਲਾ ਦੇ ਵਿੱਚ ਗੋਲੀਆਂ ਚੱਲਣ ਦੌਰਾਨ ਤਿੰਨ ਜਿਹੜੇ ਲੋਕ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਬਾਈ ਸਾਲਾਂ ਦੇ ਆਕਾਸ਼ਦੀਪ ਸਿੰਘ, ਉਸਦਾ ਚਾਚਾ ਮੱਖਣ ਸਿੰਘ ਅਤੇ ਇੱਕ ਹੋਰ ਵਿਅਕਤੀ ਅਰਵਿੰਦ ਕੁਮਾਰ, ਜਿਹੜਾ ਇਹਨਾਂ ਨੂੰ ਗੋਲੀਆਂ ਲੱਗੀਆਂ ਨੇ। ਇਹਨਾਂ ਵਿੱਚੋਂ ਆਕਾਸ਼ਦੀਪ ਦੀ ਛਾਤੀ, ਪੈਰ ਤੇ ਗੋਲੀਆਂ ਲੱਗੀਆਂ ਨੇ, ਚਾਚਾ ਮੱਖਣ ਸਿੰਘ ਦੇ ਹੱਥ ਤੇ ਗੋਲੀਆਂ ਲੱਗੀਆਂ ਨੇ ਤੇ ਤੀਜੇ ਅਰਵਿੰਦ ਕੁਮਾਰ ਦੇ ਪਿੱਠ ਉੱਪਰ ਗੋਲੀ ਲੱਗੀ ਹੈ ਤੇ ਇਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਗੋਲੀ ਦਾ ਸ਼ਿਕਾਰ ਹੋਏ ਵਿਅਕਤੀਆਂ ਵਿੱਚੋਂ ਆਕਾਸ਼ਦੀਪ ਸਿੰਘ ਅਤੇ ਅਰਵਿੰਦ ਕੁਮਾਰ ਦੀ ਹਾਲਤ ਸੀਰੀਅਸ ਹੋਣ ਕਰਕੇ ਬਰਨਾਲਾ ਤੋਂ ਬਠਿੰਡਾ ਦੇ ਏਮਸ ਹਸਪਤਾਲ ਲਈ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਤਾਂ ਬਰਨਾਲਾ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗੋਲੀਆਂ ਦੀ ਗੂੰਜ ਦੇ ਨਾਲ ਸ਼ਹਿਰ ਜਿਹੜਾ ਉਹ ਦਹਿਲ ਉੱਠਿਆ ਹੈ ਤੇ ਸੁੱਤੇ ਪਏ ਨੌਜਵਾਨ ਦੇ ਉੱਤੇ ਘਰ ਦੇ ਅੰਦਰ ਵੜ ਕੇ ਗੋਲੀਆਂ ਚਲਾਈਆਂ ਗਈਆਂ ਨੇ।
ਟਾਈਮ ਸਾ ਗਿਆਰਾਂ ਕੁ ਦਾ ਹੋਊਗਾ ਜੀ, ਗਿਆਰਾਂ ਬਸ ਸਵਾ ਕੁ ਗਿਆਰਾਂ ਹੋਏ ਹੋਣਗੇ। ਗਿਆਰਾਂ ਵਜੇ ਤਾਂ ਅਸੀਂ ਪਏ ਆਂਗੇ ਅਤੇ ਉਹ ਪਹਿਲਾਂ ਪੈ ਗਏ ਸੀਗੇ। ਮੈਂ ਉਹ ਪਈਆਂ ਬੈਠੀਆਂ ਤੇ ਅਸੀਂ ਸਾਨੂੰ ਦਿਨੇ ਵੀ ਇਹਨਾਂ ਨੇ ਜੀ ਕਿਸੇ ਨੂੰ ਸੁਨੇਹਾ ਲਾਇਆ ਤੀ ਵੀ ਅਸੀਂ ਰਾਤ ਨੂੰ ਆਵਾਂਗੇ ਅੱਜ, ਇਸ ਕਰਕੇ ਵੀ ਅਸੀਂ ਬੈਠੇ ਸੀਗੇ।
ਇਹ ਕਿੰਨੇ ਬੰਦੇ ਆਏ ਸੀ, ਕੀ ਕੁਛ ਇਹਨਾਂ ਕੋਲ, ਕਾਹਦੇ ਤੇ ਆਏ ਸੀ?
ਉਹ ਬੰਦੇ ਪਿਸਤੌਲ ਤੇ ਜੀ, ਸਾਨੂੰ ਹੁਣ ਪਤਾ ਨਹੀਂ ਤਾਂ ਬਾਹਰਲਾ ਹੀ ਪਈ ਤੀ। ਪਹਿਲਾਂ ਬਾਹਰਲਾ ਗੇਟ ਭੰਨਿਆ ਲੋਹੇ ਦਾ, ਅੰਦਰ ਅੰਦਰਲਾ ਮੁੰਡੇ ਦਾ ਗੇਟ ਭੰਨਿਆ। ਜਿਵੇਂ ਉਹਨਾਂ ਨੂੰ ਪਤਾ ਹੁੰਦਾ ਵੀ ਇਸ ਘਰੀ ਕਮਰੇ 'ਚ ਪਿਆ, ਸਿੱਧੀਆਂ ਆ ਕੇ ਗੋਲੀਆਂ ਮਾਰੀਆਂ ਨੇ। ਸਾਨੂੰ ਤਾਂ ਬਾਅਦ 'ਚ ਜਵਾਕਾਂ ਨੇ ਉਠਾਇਆ ਜਿਹੜੇ ਕੋਲੇ ਪਏ ਸੀ ਮੇਰੇ ਦਿਓਰ ਦੇ।
ਕਿੰਨੀਆਂ ਗੋਲੀਆਂ ਚੱਲੀਆਂ ਹੈ?
ਗੋਲੀਆਂ ਤਿੰਨ ਨੇ, ਪਤਾ ਨਹੀਂ ਚਾਰ ਨੇ ਜੀ।
ਕਿੰਨੇ ਬੰਦੇ ਜੇ ਗੋਲੀਆਂ ਵੱਜੀਆਂ?
ਗੋਲੀਆਂ ਦੋ ਤੇ ਵੱਜੀਆਂ ਨੇ ਜੀ, ਇੱਕ ਮੇਰੇ ਦਿਓਰ ਦੇ ਆ ਜੀ।
ਕਿਵੇਂ ਹਾਲਾਤ ਆ? ਕਿਵੇਂ ਹਾਲਾਤ ਉਹਨਾਂ ਦੇ?
ਮੁੰਡਾ ਤਾਂ ਮੇਰਾ ਬਹੁਤ ਸੀਰੀਅਸ ਆ ਜੀ, ਬਠਿੰਡੇ ਲੈ ਗਏ। ਦਿਓਰ ਦੇ ਮੇਰੇ ਦੇ ਹੱਥ ਤੇ ਵੱਜੀ ਆ ਗਈ।
ਇਹ ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਰੰਜਿਸ਼ ਕੀ ਪਤਾ ਸਰ ਮੈਨੂੰ ਤਾਂ। ਪਹਿਲਾਂ ਬਾਈ ਤਰੀਕ ਨੂੰ ਮੇਰੀ ਐਪਲੀਕੇਸ਼ਨ ਦਿੱਤੀ ਹੋਈ ਸੀ, ਉਸ ਤੋਂ ਬਾਅਦ ਛੱਬੀ ਦਿੱਤੀ ਹੈਗੀ ਮੈਂ। ਮੇਰਾ ਕੋਈ ਕਾਰਵਾਈ ਨਹੀਂ ਕਰੀ ਹੈਗੀ ਇਹਨਾਂ ਨੇ। ਉਹਨਾਂ ਨੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਨੇ ਮਾਰਨ ਦੀਆਂ ਜੀ। ਉਹ ਕਹਿੰਦੇ ਨੇਗੇ ਵੀ ਕੋਈ ਗੱਲ ਨਹੀਂ, ਵੀ ਜੇ ਮਾਰਤਾ ਅਸੀਂ ਕਤਲ ਕੇਸ ਪਾ ਦਾਂਗੇ। ਜਦੋਂ ਮੈਂ ਰਿਪੋਰਟ ਲਿਖਾਉਣ ਆਈ ਸੀ ਦੂਸਰੇ ਦਿਨ।
ਅ ਬਾਈ, ਇਹ ਕੀ ਗੱਲ ਹੋਈ ਸਾਰੀ ਘਟਨਾ ਜੀ, ਜਿਹੜੀ ਗੋਲੀ ਚੱਲੀ ਹੈ? ਕਿੰਨੀ ਗੋਲੀ ਚੱਲੀ ਹੈ, ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ?
ਇਹਦੇ ਵਿੱਚ ਤਿੰਨ ਬੰਦੇ ਜ਼ਖਮੀ ਨੇ, ਇੱਕ ਅਰਵਿੰਦ ਹੈ ਮੁੰਡਾ, ਇੱਕ ਆਕਾਸ਼ਦੀਪ ਹੈ ਅਤੇ ਇੱਕ ਆਕਾਸ਼ਦੀਪ ਦਾ ਚਾਚਾ ਹੈ। ਇਹ ਤਿੰਨ ਬੰਦਿਆਂ ਦੇ ਫਾਇਰ ਇੰਜਰੀ ਹੋਈ ਹੈ ਅਤੇ ਜਿਹੜਾ ਹੋਸਪਿਟਲ ਦੇ ਵਿੱਚ ਅਸੀਂ ਮੌਕੇ 'ਤੇ ਪਹੁੰਚ ਗਏ ਸੀ, ਜਿਹਦੇ ਵਿੱਚੋਂ ਅਰਵਿੰਦ ਨੂੰ ਅਤੇ ਆਕਾਸ਼ਦੀਪ ਨੂੰ ਦੋ ਬੰਦਿਆਂ ਨੂੰ ਰੈਫਰ ਕਰ ਦਿੱਤਾ ਡਾਕਟਰ ਸਾਹਿਬ ਨੇ, ਅਤੇ ਤੀਸਰੇ ਦੇ ਹੱਥ ਦੇ ਵਿੱਚ ਫਾਇਰ ਇੰਜਰੀ ਹੈ ਅਤੇ ਜਿਹਨੂੰ ਇਲਾਜ ਲਈ ਇੱਥੇ ਦਾਖਲ ਕੀਤਾ ਗਿਆ।
ਉਹਨਾਂ ਦੇ ਕੀ ਹਾਲਾਤ ਨੇ ਸਰ?
ਉਹਨਾਂ ਨੂੰ ਡਾਕਟਰ ਸਾਹਿਬ ਨੂੰ ਅਜੇ ਪੁੱਛਿਆ, ਉਹਨਾਂ ਨੇ ਮਤਲਬ ਉਹਨਾਂ ਨੂੰ ਸੀਰੀਅਸ ਦੇਖਦੇ ਹੋਏ ਅੱਗੇ ਭੇਜੇ।
ਸਰ, ਕਿੱਥੇ ਕਿੱਥੇ ਗੋਲੀਆਂ ਵੱਜੀਆਂ ਉਹਨਾਂ ਦੇ ਜਿਹੜੇ ਜ਼ਖਮੀ ਹੈਗੇ ਆ?
ਇਹ ਤਾਂ ਡਾਕਟਰ ਸਾਹਿਬ ਦੱਸ ਸਕਦੇ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਸੀ ਦੋ ਬੰਦਿਆਂ ਨੂੰ। ਇੱਕ ਬੰਦਾ ਜਿਹੜਾ ਇੱਥੇ ਹੈਗਾ ਅਤੇ ਉਹਦੇ ਹੱਥ ਦੇ ਵਿੱਚ ਲੱਗੀ ਹੋਈ ਹੈ।
ਸਰ, ਇਹ ਕੀ ਪਤਾ ਲੱਗਿਆ ਕੀ ਘਟਨਾ ਆਈ ਹੋਈ ਹੈ ਜਿਹੜੀ?
ਇਹ ਇਹਨਾਂ ਦੇ ਪਰਿਵਾਰ ਦੇ ਦੱਸਣ ਅਕੋਰਡਿੰਗ ਇਹੀ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਬੱਚਿਆਂ ਦਾ ਕੋਈ ਆਪਸ ਮੇਂ ਚੱਲਦਾ ਸੀ ਪਹਿਲਾਂ ਤੋਂ ਵੀ, ਇਹ ਇਸੇ ਉਸ ਦੇ ਮੱਦੇਨਜ਼ਰ ਹੀ ਇਹਨਾਂ ਨੇ ਦੱਸਿਆ ਅੱਜ ਵੀ ਉਹ ਬੰਦੇ ਇਹਨਾਂ ਦੇ ਘਰ ਦੇ ਅੰਦਰ ਦਾਖਲ ਹੋਏ ਨੇ। ਦਾਖਲ ਹੋ ਕੇ ਉਹਨਾਂ ਨੇ ਜਿਹੜਾ ਹੈਗਾ ਫਾਇਰ ਯੂਜ਼ ਕੀਤਾ ਤੇ ਉਹ ਇਹਨਾਂ ਦੇ ਫਾਇਰ ਲੱਗੇ ਤੇ ਇਹਨੂੰ ਲਿਆ ਕੇ ਇੱਥੇ ਦਾਖਲ ਕਰਵਾਇਆ ਸੀ, ਜਿਹਦੇ ਵਿੱਚੋਂ ਦੋ ਬੰਦਿਆਂ ਨੂੰ ਡਾਕਟਰ ਸਾਹਿਬ ਨੇ ਅੱਗੇ ਰੈਫਰ ਕੀਤਾ।
ਟਾਈਮ।